ਗੁੱਡ ਮਾਰਨਿੰਗ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਤੇ ਕੱਲ੍ਹ ਦੀ ਆਪਣੀ ਗੱਡੀ ਦਾ ਪੈਂਚਰ ਹੋ ਗਿਆ ਸੀ ਟਾਇਰ, ਤੇ ਉਹ ਦੇਖਦੇ ਹਾਂ, ਟਿਊਬ ਵੱਢੀ ਗਈ ਕਾਫੀ, ਤੇ ਮੈਨੂੰ ਲੱਗਦਾ ਟਿਊਬ ਚੇਂਜ ਕਰਾਉਣੀ ਪੈਣੀ ਹੈ। ਦੇਖਦੇ ਪੈਂਚਰ ਲੱਗਦਾ ਕਿ ਹੁੰਦਾ ਵਾ, ਟਿਊਬ ਪੈਂਦੀ ਹੈ ਕਿ ਪੈਂਚਰ ਲੱਗਦਾ, ਦੇਖਦੇ ਹਾਂ ਫਿਰ। ਆਫਿਸ ਚੱਲੀਏ, ਤੁਹਾਨੂੰ ਲੈ ਕੇ ਚੱਲਦੇ ਨਾਲ। ਤੇ ਇੱਧਰ ਰੋਟੀ ਆਪਣੀ ਆ ਗਈ ਹੈ ਸਵੇਰ ਦੀ। ਆਪਾਂ ਨਾਸ਼ਤਾ ਨਹੀਂ ਕਹਿੰਦੇ, ਆਪਾਂ ਰੋਟੀ ਕਹਿੰਦੇ ਹਾਂ।
ਹੁਣ ਰੋਟੀ ਆ ਗਈ।
ਆਹੋ, ਤੇ ਕਈ ਕਹਿੰਦੇ
ਡਿਨਰ ਆ ਗਿਆ, ਆਹ ਆ ਗਿਆ।
ਨੇ, ਕਈ ਜਿਹੜੇ ਪੜ੍ਹੇ ਲਿਖੇ ਜ਼ਿਆਦਾ, ਅਸੀਂ ਰੋਟੀ ਕਹੀ ਦੀ, ਸਵੇਰ ਦੀ ਰੋਟੀ, ਦੁਪਹਿਰ ਦੀ ਰੋਟੀ ਤੇ ਰਾਤ ਦੀ ਰੋਟੀ, ਇੱਦਾਂ ਕਹੀਦਾ ਵਾ। ਤੇ ਬਾਕੀ ਜਿਹੜੇ ਮਤਲਬ ਅੱਜ ਕੱਲ੍ਹ ਚੱਲ ਗਿਆ ਵਾ ਮਾਰਨਿੰਗ ਟਾਈਮ, ਇਹ ਕੀ ਕਹਿੰਦੇ?
ਬ੍ਰੇਕਫਾਸਟ, ਡਿਨਰ।
ਨਹੀਂ, ਸਵੇਰੇ ਨਾਸ਼ਤਾ ਕਹਿੰਦੇ, ਨਾਸ਼ਤਾ, ਲੰਚ, ਡਿਨਰ, ਇੱਦਾਂ ਕਰਕੇ ਕੁਛ ਬੜਾ ਕੁਛ ਚੱਲਦਾ। ਚਲੋ ਮਿਲਦੇ ਹਾਂ ਫਿਰ ਤੁਹਾਨੂੰ, ਰੋਟੀ ਪਾਣੀ ਖਾ ਲਈਏ, ਫਿਰ ਆਪਾਂ ਚੱਲਦੇ ਹਾਂ ਦੁਕਾਨ 'ਤੇ, ਫਿਰ ਜਾ ਕੇ ਤੁਹਾਨੂੰ ਮਿਲਦੇ ਹਾਂ। ਆਪਾਂ ਖਲੋਤੇ ਹਾਂ ਇੱਥੇ ਕਾਦੀਆਂ ਰੋਡ 'ਤੇ। ਮੈਂ ਕਿਹਾ ਚਲੋ ਪੈਂਚਰ ਲਵਾ ਕੇ ਤੇ ਫਿਰ ਚੱਲਦੇ, ਗੱਡੀ ਆਪਣੀ ਉਹ ਲੱਗੀ। ਲਓ ਜੀ, ਟਾਇਰ ਹੋ ਗਿਆ ਰੈਡੀ ਆਪਣਾ। ਟਿਊਬ ਖਰਾਬ ਹੋ ਗਈ, ਟਿਊਬ ਪਾਤੀ ਨਵੀਂ। ਸੈਕਿੰਡ ਹੈਂਡ ਟਾਇਰ ਵੀ ਮਿਲ ਜਾਂਦੇ ਆ। ਮੈਂ ਕਿਹਾ ਚਲੋ ਬਾਅਦ ਚ ਪਵਾ ਲਾਂਗੇ। ਸਬਜ਼ੀ ਬਣਾਉਣ ਦੀ ਤਿਆਰੀ, ਗਾਜਰਾਂ ਕੱਟੀਆਂ ਵੱਢੀਆਂ ਜਾ ਰਹੀਆਂ। ਕਿਵੇਂ ਆ ਹਾਲ? ਠੀਕ ਆ?
ਠੀਕ, ਵਧੀਆ।
ਕਿਰਨ ਦੀ ਸਿਹਤ ਨਾ ਥੋੜ੍ਹੀ ਜਿਹੀ ਠੀਕ ਨਹੀਂ ਰਹਿੰਦੀ ਹੁਣ, ਹਨਾ, ਬਸ ਡਿੱਗੂ ਡਿੱਗੂ ਹੁੰਦਾ ਰਹਿੰਦਾ, ਮੈਂ ਠੀਕ ਨਹੀਂ, ਮੈਂ ਇੱਦਾਂ, ਮੈਂ ਇੱਦਾਂ। ਚਲੋ ਕੋਈ ਨਹੀਂ, ਇੱਦਾਂ ਹੀ ਹੁੰਦਾ ਹੁੰਦਾ। ਟੈਨਸ਼ਨ ਬਿਲਕੁਲ ਨਹੀਂ ਲੈਣੀ, ਘਬਰਾਉਣਾ ਨਹੀਂ ਕਿਸੇ ਗੱਲ ਤੋਂ।
ਆਲੂ ਗੋਭੀ।
ਆਲੂ ਗੋਭੀ। ਚਲੋ, ਇੱਧਰ ਟੀਵੀ ਨਹੀਂ ਚਾਲੂ ਹੋ ਰਿਹਾ, ਥੋੜ੍ਹਾ ਪ੍ਰੋਸੈਸਿੰਗ ਲੈਂਦਾ ਟੀਵੀ, ਕਿਉਂਕਿ ਆਪਾਂ ਇਹ ਸਮਾਰਟ ਨਹੀਂ ਨਾ ਹੈਗੀ ਐਲਈਡੀ ਸਾਡੀ, ਸਮਾਰਟ ਨਹੀਂ ਐਲਈਡੀ ਹੈਗੀ, ਤਾਂ ਕਰਕੇ ਉਹ ਬਕਸਾ ਜਿਹਾ ਲਾਇਆ ਵੇਖੋ। ਉਹਨੂੰ ਸਮਾਰਟ ਕਰਨ ਵਾਸਤੇ ਉਹ ਰਿਸੀਵਰ ਜਿਹਾ ਮਿਲਦਾ ਛੋਟਾ ਜਿਹਾ, ਉਹ ਮਿਲਦਾ ਕੋਈ 500-600 ਦਾ, ਉਹ ਲਾਇਆ ਲਿਆ ਕੇ। ਪਰ ਉਹਦੇ ਨਾਲ ਸਮਾਰਟ ਤੇ ਹੋ ਜਾਂਦਾ, ਵਾਈਫਾਈ ਨਾਲ ਅਟੈਚ ਕੀਤਾ ਵਾ, ਪਰ ਉਹੋ ਜਿਹੀ ਗੱਲ ਨਹੀਂ ਬਣੀ, ਸਲੋ ਚੱਲਦਾ। ਜੇ ਮੰਨ ਲਓ ਕੋਈ ਜਿਵੇਂ ਚੀਜ਼ ਹੈਂਗ ਹੁੰਦੀ ਕੋਈ, ਉਹਦੇ ਨਾਲ ਸਿਸਟਮ ਜਿਹਾ ਹੋ ਜਾਂਦਾ ਥੋੜ੍ਹਾ ਜਿਹਾ। ਇਹ ਚੱਲਿਆ ਫਰੂਟ, ਕਿਉਂ ਮੈਂ ਲੈ, ਮੈਨੂੰ ਵੀ ਦਿਓ। ਲੈ ਬਈ, ਸੰਤਰੇ, ਅਨਾਰ, ਸੇਬ ਨਹੀਂ ਹੈਗੇ ਨਾ। ਉਹ ਕੀ ਸੋਚਣ ਡੇ? ਕੀ ਸੋਚਣ ਡੇ? ਕੀ ਗੱਲ? ਮੈਂ ਧੁੱਪ ਲੱਭਦੇ, ਛਾਂ ਲੱਭਦੇ।
ਫੱਗਣ ਦਾ ਮਹੀਨਾ ਆ ਗਿਆ, ਫੱਗਣ ਕੰਧੀਂ ਲੱਗਣ, ਕੰਧਾਂ ਨਾ ਲੱਗੋ। ਵੱਡਾ ਪੈਕਟ ਨਹੀਂ ਹੈਗਾ?
ਬੜਾ ਖਤਮ ਹੋ ਗਿਆ। ਆਹ ਠੀਕ ਹੀ ਆ। ਆਹ ਥੋੜ੍ਹੀ
ਦੋ ਲੱਲਾਂ ਮੈਂ। ਖਾਣ ਵਾਲੀਆਂ।
ਕਿਹੜੀਆਂ ਗੋਲੀਆਂ ਯਾਰ?
ਅੱਗੇ ਨੀ ਰੱਖਿਆ।
ਆਹ ਤੂੰ ਆਹ ਖਾ ਲਾ।
ਨਹੀਂ ਨਹੀਂ, ਆਹ ਵਾਲੀਆਂ, ਆਹ ਜਿਹੜੀਆਂ।
ਆਹ ਤੂੰ ਸੰਤਰੇ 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 ਵਾਲੀਆਂ ਚੰਗੀਆਂ।
ਕੱਲ ਹੈਗੀ ਦਾਦੂ ਅਗਲਾ। ਤੂੰ ਕਿਤੇ ਸ਼ਹਿਰੋਂ ਆਇਆ ਵਾ?
हाँ जी, हाँ जी।
ਉਹ ਰਾਸ਼ਾ ਹੀ, ਫਿਰ ਰਾਸ਼ਾ ਦਾ ਹੀ ਦਾਦੂ। ਮੈਂ ਤਾਂ ਕਿਹਾ ਰਾਸ਼ਾ ਵਾ। ਕੱਲ ਆਵਾਜ਼ ਆਈ ਰਾਸ਼ੇ ਤੋਂ।
ਇਹ ਤਾਂ ਰਾਸ਼ੇ ਵੀ ਕਹਿੰਦੇ ਆ, ਰਾਸ਼ੇ ਦਾ ਕੀ ਮਤਲਬ
ਮੰਮੀ ਨੇ ਚਾਹ ਦਾ ਕੱਪ ਫੜਿਆ ਈ।
वो आपको पता नहीं होगा।
जो बाहर से आते हैं आपको ऐसे ही है।
जो अपना देश है।
आपको बुरा तो नहीं लगता है?
बुरा क्यों लगेगा?
हैं? नहीं लगता।
बुरा क्यों लगेगा? हाँ, तू पता है क्यों किसको बोलता है?
हाँ।
आप बोलता है, ओए इधर आ।
हाँ हाँ।
हम बोलता है, हाँ तो
अच्छा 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 अच्छा, उसके लिए।
उसको बोलता है।
ਨਹੀਂ, ਹਾਂ ਤਾਂ ਜਿਹੜੇ ਗਰਮ ਗਰਮ ਕੱਪੜੇ ਵੇਚਦੇ ਆ।
ਉਹ ਹੀ।
ਉਹ ਹੀ।
ਉਹ ਬੋਲੀ ਹੁੰਦੀ ਆਪੋ ਆਪਣੀ।
ਨਹੀਂ ਨਹੀਂ, ਉਹ ਹੀ।
ਓਏ ਖੰਡ ਜੀ ਇਹ ਤੇ ਜਮਾ ਹੀ।
ਗੋਲੀਆਂ ਤੇ ਗੋਲੀਆਂ।
ਪਹਾੜੀਆ ਵੇਚਣ ਆਇਆ ਸੀ, ਉਹਦੇ ਕੋਲ ਲੈ ਲਿਆ ਸਮਾਨ। ਖਰਚਾ ਤੇ ਪੈਸੇ ਨਾ ਗੋਲੀਆਂ ਜਵੈਣ ਜੂਨ ਜੀ ਵਗੈਰਾ ਲੈ ਲਈ। ਬਸ ਖਾਈ ਜਾਓ ਸਾਰੇ ਬੈਠੇ ਬੈਠੇ ਹੁਣ, ਹੈ ਕਿ ਨਹੀਂ? ਲੈ ਹੁਣ ਬਣ ਰਹੀ ਹੈ ਚਾਹ,
ਤੇ ਨਾਲ ਮੈਂ ਖਲੋਤੀ, ਮੈਂ ਬਣਾਉਣ ਡਈ ਤੁਸੀਂ ਮੋਬਾਇਲ ਚਲਾਉਣ ਡੇ ਉਦੋਂ ਦੇ।
ਮੈਂ ਬਣਾਉਣ ਲਿਆ। ਲਓ ਜੀ, ਮੈਂ ਹੁਣ ਜਾ ਰਿਹਾ ਦਾਬਾਂ ਵਾਲੀ ਅਲੀਵਾਲ ਰੋਡ ਤੇ। ਉੱਤੇ ਆਪਾਂ ਨੂੰ ਕੰਮ ਆ ਥੋੜ੍ਹਾ ਜਿਹਾ, ਰਿਪੇਅਰ ਜੀ ਕਰਨੀ ਕਿਸੇ ਦੇ ਘਰ। PVC ਲਾਈ ਸੀ ਤੇ ਉਹ ਥੱਲੇ ਉਹਨਾਂ ਨੇ ਫਲੋਰ ਤੇ ਟਾਇਲ ਲੱਗੇ ਲਾਉਣ ਤੇ ਉਹ ਸਾਈਡ ਤੇ ਕੰਧਾਂ ਨੂੰ PVC ਲੱਗੀ ਤੇ 4-4 ਇੰਚੀ ਉਹ ਕਟਿੰਗ ਕਰਨੀ। ਤੇ ਮੈਂ ਕਿਹਾ ਚਲੋ ਕੱਟ ਆਉਂਦੇ ਹਾਂ, ਕਰ ਆਉਂਦੇ ਹਾਂ,
ਵੇਖੋ ਕਿਤੇ ਬਾਹਰਲੇ ਮੁਲਕ ਨਾ ਚੱਲ ਜਿਓ ਉੱਥੋਂ ਦੇ ਉੱਥੇ।
ਕਰ ਆਉਂਦੇ ਕਟਿੰਗ। ਟਾਈਮ ਹੈਗਾ ਸੀ ਅੱਜ ਤੇ ਉਹਨਾਂ ਦਾ ਕੰਮ ਸਾਰਾ ਹੀ ਮੈਂ ਹੀ ਕੀਤਾ ਸੀ। ਤੇ ਚਲੋ ਫਿਰ ਮਿਲਦੇ ਹਾਂ, ਚਾਹ ਪਾਣੀ ਪੀ ਲਈਏ ਆਪਾਂ।
ਚਾਹ ਪਾਣੀ ਪੀ ਲਈਏ।
ਸਮਾਨ ਆਪਾਂ ਕਰ ਲਿਆ ਪੈਕ। ਫੋਨ ਕਰਨ ਦੇ ਵੀਰ ਨੂੰ, ਫੋਨ ਚੁੱਕਣ ਨਹੀਂ ਡਿਆ। ਆਪਾਂ ਦਾਬਾ ਵਾਲੀ ਅਲੀਵਾਲ ਰੋਡ ਤੇ ਕਮਰਾ ਕੀਤਾ ਸੀ ਆਪਾਂ ਰੈਡੀ। ਇਹਦੇ ਥੱਲੇ ਸਕਰਟਿੰਗ ਲਾਉਣੀ ਆ ਕਹਿੰਦੇ। ਮੈਂ ਟਾਇਲ ਲੱਗੇ ਨੇ ਥੱਲੇ ਲਵਾਉਣ ਤੇ ਹੁਣ ਥੱਲੇ ਮੈਂ ਕਟਿੰਗ ਕਰਨੀ ਪੈਣੀ 4-4 5-5 ਇੰਚੀ ਸਾਰੇ। ਚਲੋ ਕਰ ਦਿੰਦੇ ਹਾਂ, ਕੋਈ ਗੱਲ ਨਹੀਂ। PVC ਕੀਤੀ ਸਾਰੇ। ਚਾਹ ਆ ਗਈ ਆਪਣੀ। ਕੰਮ ਬੜਾ ਕਰ ਲਿਆ ਸੀ ਆਪ ਹੀ ਦੇੜਿਆ ਸੀ ਆਖੋ ਜਿਹੜਾ ਜਿਹੜਾ ਪਾਤੀ। ਹੁਣ ਬਸ ਕਟਿੰਗ ਕਰ ਦੇਣੀ ਆ ਚਾਰ ਚੁਫੇਰੇ ਦੀ। ਆ ਪੌੜੀਆਂ ਦੇ ਸਟੈਪ ਵੀ ਕੱਟਣੇ ਪੈਣੇ ਆ ਕਿਉਂਕਿ ਉੱਤੇ ਨਾ ਟਾਇਲ ਲਾਉਣੀ ਆ ਪੌੜੀਆਂ ਤੇ ਵੀ ਸਾਰੇ। ਚਾਹ ਪੀ ਕੇ ਫਿਰ ਪਾਉਂਦੇ ਕਾਰਵਾਈ। ਟਾਈਮ ਹੋ ਗਿਆ, 5 ਵੱਜ ਗਏ ਨੇ। ਵੇਖੋ ਜਿਹਨਾਂ ਮਿਹਨਤਾਂ ਕੀਤੀਆਂ ਵੇ ਵੀਰ ਦੇ ਮੈਡਲ। ਚੰਗਲ ਕਰ ਜਾ ਕੇ ਮੈਡਲ ਉੱਧਰ, ਉਹ ਮੈਡਲ ਵੇਖ। ਆਹ ਬੜਾ ਬੱਲੇ ਬੜਾ ਮੈਡਲ ਉਹ।
6 ਇੰਚੀ ਸੱਚ, 5.5, 5.5, 5.75 ਦੇ ਕਰੀਬ ਕਟਿੰਗ ਕਰਤੀ ਆ ਸਾਰੀ। ਵੇਖੋ ਹੇਠਾਂ ਇੱਧਰੋਂ ਇੱਧਰੋਂ ਉਹ ਸਾਰੀ ਪ੍ਰੋਪਰ ਕਰਤੀ ਕਟਿੰਗ। ਹੁਣ ਪੌੜੀਆਂ ਤੇ ਰਹਿ ਗਈ ਆ, ਇੱਧਰ ਬੈਕ ਸਾਈਡ ਸਾਰੀ ਕਰਤੀ। ਨਾਲ ਚਿੰਕਲ ਡਿਆ ਮੇਰੇ ਨਾਲ ਕਟਿੰਗ ਵਟਿੰਗ ਕਰਨ ਤੇ ਆਹ ਕਟਿੰਗ ਕਰਤੀ ਆਪਾਂ। ਵੇਖੋ ਹੱਥ ਪੈਰ ਕਿੱਦਾਂ ਚਿੱਟੇ ਹੋ ਗਏ ਆ। ਚਲੋ ਕੋਈ ਨਹੀਂ, ਕੰਮ ਤੇ ਕੰਮ ਹੀ ਆ। ਇਹਨਾਂ ਟਾਇਲ ਲਵਾਉਣੀ ਥੱਲੇ। ਅਸਲ 'ਚ ਟਾਇਲ ਪਹਿਲਾਂ ਲਵਾ ਕੇ ਤੇ ਫਿਰ PVC ਕਰਾਉਣੀ ਚਾਹੀਦੀ। ਚਲੋ ਆਪੋ ਆਪਣਾ ਬਜਟ ਵਾ, ਜਿੱਦਾਂ ਕਿਸੇ ਨੂੰ ਨਾ ਠੀਕ ਲੱਗਦਾ। ਜਦੋਂ ਕਿਸੇ ਕੋਲ ਪੈਸਾ ਤੇ ਲਾਉਂਦਾ ਫੇਰ ਹੀ ਬੰਦਾ ਕੰਮ ਕਰਦਾ ਸ਼ੁਰੂ, ਹੈ ਨਾ। ਅਸਲ 'ਚ ਜਦੋਂ ਵੀ ਹੋਰ ਵੀ ਕੋਈ ਕਰਾਊਗਾ ਤੇ ਪਹਿਲਾਂ ਪਹਿਲਾਂ ਫਲੋਰ ਹੀ ਲਵਾਇਆ ਕਰੋ ਟਾਇਲ, ਤੇ ਬਾਅਦ 'ਚ PVC ਕਰਨੀ, ਕਿਉਂਕਿ ਫਿਰ ਬਾਅਦ 'ਚ ਕਟਿੰਗ ਵਟਿੰਗ ਕਰਨੀ ਔਖੀ ਹੋ ਜਾਂਦੀ। ਵੇਖੋ ਜਿੱਦਾਂ ਕੀਤੀ ਥੱਲੇ ਵੇਖੋ ਨਾ, ਫਿਰ ਬਾਅਦ ਵਿੱਚ ਉਹੋ ਜਿਹਾ ਜੋੜ ਵੀ ਨਹੀਂ ਫਿਰ ਮਿਲਦਾ ਬਾਅਦ 'ਚ, ਹੋ ਤੇ ਪਰੇਸ਼ਾਨੀ ਜਾਂਦੀ ਆ। ਹੁਣ ਜੂ ਥੱਲੇ ਉਹ ਕੱਢ ਦੇਣਾ ਜਿਹੜਾ ਜੂ ਥੱਲੇ ਪਿਆ, ਕੱਢ ਕੇ ਫਿਰ ਬਾਅਦ 'ਚ ਸਕਾਰਟਿੰਗ ਲੱਗ ਜੂ, ਸਕਾਰਟਿੰਗ ਦੇ ਉੱਪਰ ਆਪਾਂ ਲਾ ਦੇਣਾ ਜੂ। ਚਲੋ ਵੀ ਹਾਂ, ਸਾਰੀ ਕਟਿੰਗ ਕਰਤੀ ਹੈ। ਇਹ ਹੁਣ ਇੱਥੇ ਟਾਇਲ ਲੱਗੇਗੀ ਨਾਲ ਸਟੱਪਾਂ ਤੇ ਵੀ ਸਾਰੀ ਕਟਿੰਗ ਕਰਤੀ ਹੁਣ। ਚਲੋ ਵੀ ਚੱਲੀਏ, ਚੱਲੀਏ ਫਿਰ ਵਾਪਸੀ। ਹਾਂਜੀ, ਪਹੁੰਚ ਗਏ ਆਪਾਂ ਘਰ ਡਿੱਗਦੇ ਢਹਿੰਦੇ ਹੋਏ। ਹਾਂਜੀ।
ਮੈਂ ਕਿਹਾ ਪਿਆਜ਼ ਛੱਡ ਆਓ।
ਚੇਚਾ ਫੋਨ ਕੀਤਾ, ਕਿਲੋ ਦੋ ਪਿਆਜ਼ ਲਿਆਈ ਹਨਾ।
ਪਿਆਜ਼ ਮੈਂ ਕਿਹਾ ਛੱਡ ਆਓ।
ਹੁਣ ਕਾਹਦੀ ਤਿਆਰੀ ਹੋਣ ਡਈ ਅੱਧੀ ਰਾਤ ਨੂੰ?
ਮਟਰ ਚੌਲ।
ਮਟਰ ਚੌਲ।
ਮਟਰਾਂ ਵਾਲੇ ਚੌਲ, ਨਮਕੀਨ ਚੌਲ।
ਚਲੋ।
ਬਣਨ ਲੱਗੇ, ਦਿਲ ਕਰਦਾ ਪਿਆ।
ਮੈਂ ਵੀ ਅੱਧੀ ਦਿਹਾੜੀ ਲਾਤੀ ਅੱਜ।
ਹਾਂ।
ਚਲੋ। ਜੋ
ਅੱਧੀ ਦਿਹਾੜੀ ਪੈਸੇ ਸੂਟ ਲਿਆਉਣਾ।
ਤੁਹਾਡੇ ਨਹੀਂ ਸੂਟ ਪੂਰੇ ਹੋਣੇ, ਸਹੀ ਗੱਲ।
ਫਰੋਕ ਸੂਟ।
ਲਿਆਵਾਂਗੇ, ਕੋਈ ਨਹੀਂ।
ਕੱਲ, ਚਲੋ ਕੱਲ ਫਿਰ ਆਏ ਹੋਏ ਸੂਟ ਮੇਰੇ ਆਉਣੇ ਕੱਲ ਤਿੰਨ ਚਾਰ, ਹਨਾ।
ਅਜੇ ਨਹੀਂ, ਇਹ ਸਾਲ ਦੇ ਲਾਸਟ ਵਿੱਚ ਚੰਗਾ ਲੈ ਕੇ ਦੇਵਾਂਗੇ।
ਲੈ।
ਲੈ, ਇਹ ਸਾਲ ਦੇ ਲਾਸਟ ਵਿੱਚ ਲੈ ਕੇ ਦਾਂਗੇ ਲਾਸਟ।
ਲਾਸਟ ਜਦੋਂ ਦੱਸ, ਉਦੋਂ ਨੂੰ ਫੇਰ ਭਾਵੇਂ ਸਿਆਲ ਆ ਜਾਏ।
ਤੂੰ ਸਿਆਲ ਵੇਲੇ ਲੈ ਕੇ ਦੇਣੇ ਆ ਕਿ ਫਿਰ?
ਨਾ, ਫੇਰ ਨੀ ਗੱਲ ਬਣਨੀ।
ਨਹੀਂ ਗੱਲ। ਚਲੋ ਤੁਸੀਂ ਧਰੋ ਮਟਰ ਚੌਲ, ਠੀਕ। ਨਮਕੀਨ ਚਾਵਲ ਲੱਗੇ ਬਣਨ। ਆ ਦੋਵਾਂ ਡੱਬਿਆਂ 'ਚ ਖੰਡ ਕਿਉਂ ਪਾਈ?
ਤੁਸੀਂ ਪਾਈ ਇੱਕ ਚ ਜਵੈਣ ਸੀ ਤੇ ਤੁਸੀਂ ਇਹ ਵੜ ਕੇ ਤੇ ਉਹ ਚ ਪਾਤੀ ਆ।
ਹੁਣ ਜਵੈਣ ਵਾਲਾ ਕਿੱਥੇ ਡੱਬਾ?
ਹੁਣ ਲੱਭਣਾ ਪੈਣਾ।
ਇਹ ਸੀ ਅੱਜ ਦਾ ਛੋਟਾ ਜਿਹਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।